ਹਾਂਜੀ ਜੀ, ਸਭ ਤੋਂ ਪਹਿਲਾਂ ਸਮੁੱਚੀ ਆਮ ਆਦਮੀ ਪਾਰਟੀ ਦੀ ਜ਼ਿਲ੍ਹੇ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਸਾਰਿਆਂ ਲਈ ਬੜੀ ਖੁਸ਼ੀ ਦਾ ਮਾਹੌਲ ਆ। ਸਾਡੇ ਪੁਰਾਣੇ ਸਾਥੀ ਹਲਕਾ ਸ਼ਾਮਚੁਰਾਸੀ ਤੋਂ ਵਿਧਾਇਕ ਡਾਕਟਰ ਰਵਜੋਤ ਜੀ, ਜਿਨ੍ਹਾਂ ਨੂੰ ਅੱਜ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕੈਬਨਿਟ 'ਚ ਜਗ੍ਹਾ ਦਿੱਤੀ ਆ। ਅਸੀਂ ਸਾਰੇ ਇਸ ਕਰਕੇ ਵੀ ਖੁਸ਼ ਆ ਕਿਉਂਕਿ ਉਹ ਸਾਡੇ ਪੁਰਾਣੇ ਸਾਥੀ ਆ। ਪਿਛਲੇ 2.5-3 ਸਾਲ ਦੇ ਸਰਕਾਰ ਦੇ ਕਾਰਜਕਾਲ 'ਚ ਸਮੁੱਚੀ ਟੀਮ ਜਿਹੜੀ ਆ, ਉਹ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੀ ਆ ਔਰ ਸਾਡੇ ਸਾਥੀ ਨੂੰ ਐਡਾ ਵੱਡਾ ਮਾਣ ਮਿਲਣਾ ਸਾਡੇ ਲਈ ਬੜੀ ਫਖਰ ਵਾਲੀ ਗੱਲ ਆ। ਔਰ ਅਸੀਂ ਆਸ ਔਰ ਉਮੀਦ ਕਰਦੇ ਹਾਂ, ਜਿੱਥੇ ਸਾਡੀ ਸਮੁੱਚੀ ਆਮ ਆਦਮੀ ਟੀਮ, ਜਿੰਨੀ ਵੀ ਸੀਨੀਅਰ ਲੀਡਰਸ਼ਿਪ ਨੇ, ਸਾਡੇ ਸਾਰੇ ਅਲੱਗ-ਅਲੱਗ ਵਿੰਗਾਂ ਦੇ ਪ੍ਰਧਾਨ ਆਏ ਹੋਏ ਆ, ਸਾਡੇ ਬਲਾਕ ਪ੍ਰੈਜ਼ੀਡੈਂਟ ਆਏ ਆ, ਸਮੁੱਚੇ ਕਾਰਜਕਰਤਾ, ਵਲੰਟੀਅਰ ਦੇ ਵਿੱਚ ਖੁਸ਼ੀ ਦੀ ਲਹਿਰ ਆ। ਜਿੱਥੇ ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਨੀ ਆ ਔਰ ਇਹ ਆਸ ਵੀ ਕਰਦੀ ਆ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਲੋਕਾਂ ਦੀ ਕਚਹਿਰੀ 'ਚ ਦਿਨ ਰਾਤ ਕੰਮ ਕਰ ਰਹੇ ਸੀਗੇ, ਉਸੇ ਤਰ੍ਹਾਂ ਅਸੀਂ ਇਕਜੁੱਟ ਹੋ ਕੇ ਜਿਹੜਾ ਲੋਕਾਂ ਦੀ ਸੇਵਾ ਕਰਾਂਗੇ। ਸੋ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਧੰਨਵਾਦ।
ਅੱਜ ਹੁਸ਼ਿਆਰਪੁਰ ਦੇ ਸਮੁੱਚੀ ਆਮ ਆਦਮੀ ਪਾਰਟੀ ਦੇ ਸਮੁੱਚੇ ਕਾਰਜਕਰਤਾ ਸਾਥੀਆਂ ਦਾ ਸਾਡੇ ਰਾਸ਼ਟਰੀ ਨੇਤਰਤਵ ਮਾਨਨੀਯ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਰਾਸ਼ਟਰੀ ਮਹਾਸਚਿਵ ਸੰਦੀਪ ਪਾਠਕ ਜੀ ਅਤੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮਾਣ ਵਧਾਇਆ ਵਾ, ਅਸੀਂ ਉਹਦੇ ਵਾਸਤੇ ਜ਼ਿੰਦਗੀ ਭਰ ਆਪਣੇ ਰਾਸ਼ਟਰੀ ਨੇਤਰਤਵ ਦਾ ਔਰ ਆਪਣੇ ਮੁੱਖ ਮੰਤਰੀ ਸਾਹਿਬ ਦਾ ਰਿਣੀ ਰਵਾਂਗੇ। ਅੱਜ ਜਿਹੜਾ ਮਾਣ ਡਾਕਟਰ ਰਵਜੋਤ ਜੀ ਨੂੰ ਮਾਨ ਸਾਹਿਬ ਨੇ ਆਪਣੀ ਕੈਬਨਿਟ 'ਚ ਸਥਾਨ ਦੇ ਕੇ ਦਿੱਤਾ ਹੁਸ਼ਿਆਰਪੁਰ ਵਾਸੀਆਂ ਨੂੰ, ਮੈਂ ਸਮਝਦਾ ਕਿ ਅੱਜ ਅਸਲ 'ਚ ਕਾਰਜਕਰਤਾਵਾਂ ਦਾ ਜਿਹੜਾ ਮਾਣ ਵਧਿਆ ਔਰ ਅਸਲ 'ਚ ਕਾਰਜਕਰਤਾ ਦਾ ਹੌਸਲਾ ਵਧਿਆ ਵਾ ਔਰ ਅਸਲ 'ਚ ਹੀ ਅੱਜ ਕਾਰਜਕਰਤਾ ਆਪਣੇ ਆਪ ਨੂੰ ਗੌਰਵਾਨਵਿਤ ਮਹਿਸੂਸ ਕਰ ਰਹੇ ਔਰ ਆਪਣੇ 'ਚ ਇੱਕ ਪ੍ਰਾਊਡ ਫੀਲ ਕਰ ਰਹੇ ਆ ਕਿ ਸਾਡੇ ਮਾਨ ਸਾਹਿਬ ਨੇ ਜੋ ਡਾਕਟਰ ਰਵਜੋਤ ਵਰਗੇ ਨੇਕ ਇਨਸਾਨ ਨੂੰ ਔਰ ਉਸ ਟਾਈਮ ਦੇ ਸਾਥੀ ਨੂੰ, ਜਿਹੜਾ ਮਾੜੇ ਦੌਰ ਤੇ ਆਮ ਆਦਮੀ ਪਾਰਟੀ ਦਾ ਸੀ, ਜਿਸ ਦੌਰ 'ਚ ਆਮ ਆਦਮੀ ਪਾਰਟੀ ਸੰਘਰਸ਼ੀਲ ਸੀਗੀ, ਉਸ ਟਾਈਮ 'ਚ ਡਾਕਟਰ ਰਵਜੋਤ ਨੇ ਸੰਘਰਸ਼ ਕਰਕੇ ਸਾਰੀ ਪਾਰਟੀ ਨੂੰ ਇਕਜੁੱਟ ਕਰਕੇ ਰੱਖਿਆ ਔਰ ਆਮ ਆਦਮੀ ਪਾਰਟੀ ਦੇ ਸਮੁੱਚੇ ਕਾਰਜਕਰਤਾਵਾਂ ਦਾ ਹਮੇਸ਼ਾ ਸਾਥ ਦਿੱਤਾ। ਸੋ ਅੱਜ ਇਹ ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੂੰ ਮੈਂ ਸਮਝਦਾ ਅੱਜ ਪੰਜਾਬ ਦੀ ਕੈਬਨਿਟ 'ਚ ਜਗ੍ਹਾ ਮਿਲੀ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਸਾਥੀਆਂ ਵੱਲੋਂ ਸਾਡੇ ਰਾਸ਼ਟਰੀ ਨੇਤਰਤਵ ਦਾ, ਮਾਨ ਸਾਹਿਬ ਦਾ ਤੇ ਸਮੁੱਚੀ ਕੈਬਨਿਟ ਦਾ ਤੇ ਸਮੁੱਚੀ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਡਾਕਟਰ ਸਾਹਿਬ ਨੂੰ ਇਹ ਮਾਣ ਬਖਸ਼ਿਆ। ਔਰ ਮੈਂ ਇਹ ਵੀ ਆਸ ਕਰਦਾ ਕਿ ਡਾਕਟਰ ਸਾਹਿਬ ਜਿਸ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਇਮਾਨਦਾਰੀ, ਵਫਾਦਾਰੀ ਔਰ ਆਪਣੀ ਨੇਕ ਨੀਅਤ ਨਾਲ ਸਮਾਜ ਦੀ ਸੇਵਾ ਕਰਦੇ ਆਏ ਆ, ਇਸੇ ਤਰ੍ਹਾਂ ਹੀ ਆਪਣੇ ਸਮਾਜ ਪੰਜਾਬ ਦੀ ਹੁਣ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਮਿਲਿਆ ਔਰ ਪੰਜਾਬ 'ਚ ਹੁਸ਼ਿਆਰਪੁਰ ਦਾ ਨਾਂ ਜ਼ਰੂਰ ਰੋਸ਼ਨ ਕਰਨਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਕਿ ਸਾਡੇ ਹਲਕਾ ਸ਼ਾਮਚੁਰਾਸੀ ਤੋਂ ਬਹੁਤ ਹੀ ਇਮਾਨਦਾਰ ਤੇ ਸਤਿਕਾਰਯੋਗ ਡਾਕਟਰ ਰਵਜੋਤ ਸਿੰਘ ਜੀ ਨੂੰ ਜੋ ਕੈਬਨਿਟ ਰੈਂਕ ਮਿਲਿਆ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਪਾਰਟੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਡਾਕਟਰ ਰਵਜੋਤ ਸਿੰਘ ਜੀ ਤੇ ਭਰੋਸਾ ਜਤਾਇਆ ਤੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ। ਸੋ ਮੈਂ ਆਸ ਕਰਦਾ ਹਾਂ ਕਿ ਜਿਵੇਂ ਡਾਕਟਰ ਰਵਜੋਤ ਜੀ ਪਹਿਲਾਂ ਹਲਕਾ ਸ਼ਾਮਚੁਰਾਸੀ ਦੀ ਸੇਵਾ ਕਰਦੇ ਸੀ, ਇਦਾਂ ਹੀ ਹੁਣ ਵੱਧ ਚੜ੍ਹ ਕੇ ਪੂਰੇ ਪੰਜਾਬ ਦੀ ਸੇਵਾ ਕਰਨਗੇ। ਤਾਂ ਮੈਂ ਆਪਣੇ ਯੂਥ ਵੱਲੋਂ, ਆਪਣੀ ਪੂਰੇ ਯੂਥ ਦੀ ਟੀਮ ਵੱਲੋਂ, ਆਪਣੇ ਪੂਰੇ ਹੁਸ਼ਿਆਰਪੁਰ ਦੇ ਸੰਗਠਨ ਵੱਲੋਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।